ਹਲਕਾ ਫਤਿਹਗੜ੍ਹ ਤੋਂ ਅਮਰ ਸਿੰਘ ਨੇ ਦੂਜੀ ਵਾਰ ਹਾਸਲ ਜਿੱਤ ਕਰਵਾਈ, ਬਣੇ ਐਮਪੀ। ਕਾਂਗਰਸ ਸਰਕਾਰ ਦੀ ਝੋਲੀ ਪਾਈ ਇੱਕ ਹੋਰ ਸੀਟ। ਐਮਪੀ ਬਣੇ ਅਮਰ ਸਿੰਘ ਨੇ ਲੋਕਾਂ ਨੂੰ ਦਿੱਤੀ ਵਧਾਈ, ਕਿਹਾ ਕਿ ਇਹ ਮੇਰੀ ਜਿੱਤ ਨਹੀਂ, ਲੋਕਾਂ ਦੀ ਜਿੱਤ ਹੈ, ਫਤਿਹਗੜ੍ਹ ਹਲਕੇ ਦੀ ਜਿੱਤ ਹੈ। ਆਪਣੇ ਪਰਿਵਾਰ ਨਾਲ ਜਿੱਤ ਦਾ ਸਰਟੀਫਿਕੇਟ ਹਾਸਲ ਕੀਤਾ ਤੇ ਲੋਕਾਂ ਦਾ ਕੀਤਾ ਧੰਨਵਾਦ। ਬੜੇ ਖੁਸ਼ ਨਜ਼ਰ ਆਏ, ਕਾਰਜਕਰਤਾ ਨੇ ਦਿੱਤੀਆਂ ਵਧਾਈਆਂ, ਖੁਸ਼ੀਆਂ ਸਾਂਝੀਆਂ ਕਰਦੇ ਨਜ਼ਰ ਆ ਰਹੇ ਨੇ ਫਤਿਹਗੜ੍ਹ ਹਲਕਾ ਦੇ ਅਮਰ ਸਿੰਘ। ਦੂਜੀ ਵਾਰ ਬਣੇ ਐਮਪੀ, ਲੋਕਾਂ ਦਾ ਕੀਤਾ ਧੰਨਵਾਦ। ਦੇਖੋ ਪੂਰੀ ਖਬਰ AHN Punjabi ਤੇ।
ਇੱਕ ਮਿੰਟ। ਦੇਖੋ।
ਉਹਦੇ ਤੋਂ ਬਾਅਦ ਹੀ ਫਿਰ ਸਾਰੇ ਪਾਸ
ਇਸ ਵਾਰੀ ਘੱਟ।
ਇੱਧਰ ਸਰ, ਠੀਕ ਹੈ। ਹਾਂਜੀ ਹਾਂਜੀ
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿੱਤ ਤੇ?
ਦੇਖੋ, ਜਿੱਤ ਦੀ ਬਹੁਤ ਖੁਸ਼ੀ ਹੈ ਔਰ ਉਸ ਦੇ ਨਾਲ ਹੀ ਮੈਂ ਆਪਣੇ ਸਾਰੇ ਕਾਂਗਰਸ ਦੀ ਪਾਰਟੀ ਦੇ ਲੀਡਰਾਂ, ਵਰਕਰਾਂ ਔਰ ਆਪਣੇ ਸਾਰੇ ਰਿਸ਼ਤੇਦਾਰ, ਸਗੇ ਸੰਬੰਧੀ, ਦੋਸਤ ਮਿੱਤਰ ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੀ ਮਿਹਨਤ ਕਰਕੇ ਮੈਨੂੰ ਜਿੱਤ ਦਵਾਈ ਆ। ਦੂਸਰਾ, ਉਹਦੇ ਨਾਲ ਹੀ ਮੈਂ ਛੋਟੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਦਾ ਵੀ ਉਹਨਾਂ ਨੂੰ ਨਤਮਸਤਕ ਹੁਣੇ ਹੋਣ ਦਵਾਂਗਾ ਕਿ ਉਹਨਾਂ ਦੇ ਆਸ਼ੀਰਵਾਦ ਕਰਕੇ ਮੈਨੂੰ ਦੁਬਾਰਾ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਹੁਣ ਕੰਮ ਹੈ ਮੇਰੇ, ਇੱਕ ਤਾਂ ਬਹੁਤ ਸਾਰੇ ਪਿਛਲੇ ਪ੍ਰੋਜੈਕਟਸ ਪੈਂਡਿੰਗ ਨੇ ਜਿਹੜੇ ਮੈਂ ਚਾਹੁੰਦਾ ਸੀ, ਪਰ ਉਹ ਭਾਜਪਾ ਸਰਕਾਰ ਸੀ, ਬਹੁਤ ਘੱਟ ਕੰਮ ਕਰਦੀ ਸੀ ਸਾਡੇ ਤੇ। ਹੁਣ ਕੋਸ਼ਿਸ਼ ਕਰਦੇ ਹਾਂ ਕਿ ਹੁਣ ਜ਼ਿਆਦਾ ਤੋਂ ਜ਼ਿਆਦਾ ਕੰਮ ਨਿਬੇੜੇ ਜਾਣ, ਇਹਦੀ ਕੋਸ਼ਿਸ਼ ਕਰਾਂਗੇ। ਮੈਂ ਆਪਣੇ ਲੀਡਰਾਂ ਨਾਲ ਵੀ ਸਲਾਹ ਕਰੂੰਗਾ, ਵਰਕਰਾਂ ਨਾਲ ਵੀ, ਕਈ ਪ੍ਰਾਇਓਰਟੀ ਬਣਾਓ, ਕੀ ਚਾਹੁੰਦੇ ਹੋ ਤੁਸੀਂ ਕੇਂਦਰ ਸਰਕਾਰ ਤੋਂ। ਤੇ ਹੁਣ ਅਗਲੇ ਦੋ ਚਾਰ ਦਿਨ ਚੋਂ ਸਾਰੀਆਂ ਗੱਲਾਂ ਗੁੱਲਾਂ ਕਰਕੇ ਫਿਰ ਕੰਮ ਸ਼ੁਰੂ ਕਰਾਂਗੇ, ਬਿਲਕੁਲ ਨਵੇਂ ਸਿਰੇ ਤੋਂ ਸਾਰੀਆਂ ਗੱਲਾਂ ਸ਼ੁਰੂ ਕਰਾਂਗੇ।
ਕਿਸ ਤਰ੍ਹਾਂ ਦਾ ਮੁਕਾਬਲਾ ਰਹੇ ਇਸ ਵਾਰ?
ਮੁਕਾਬਲਾ ਤੇ ਦੇਖੋ, ਮੁਕਾਬਲਾ ਤੇ ਹੈ ਹੀ ਸੀ, ਲੇਕਿਨ ਜਿਹੜਾ ਮੇਨ ਮੁੱਦਾ ਸੀ ਉਹ ਦਲ ਬਦਲੂਆਂ ਦਾ ਮੁੱਦਾ ਸੀ ਔਰ ਦੂਸਰਾ ਸੀ ਜਿਹੜੀ ਝਾੜੂ ਪਾਰਟੀ ਆ, ਉਹ ਪੋਸਟਰ ਲਗਾਉਂਦੀ ਆ, ਕੰਮ ਨਹੀਂ ਕਰਦੀ। ਉਹਨਾਂ ਦੀ ਹਾਰ ਕਿਉਂ ਸਾਰੇ ਪੰਜਾਬ 'ਚ ਹੋਈ ਆ? ਔਰ ਜਿਹੜੀਆਂ ਇੱਕ ਦੋ ਸੀਟਾਂ ਮਿਲੀਆਂ, ਉਹ ਬਾਈ ਡਿਫਾਲਟ ਮਿਲੀਆਂ, ਉਹਨਾਂ ਦੀ ਜਿੱਤ ਨਹੀਂ ਹੈਗੀ। ਉੱਥੇ ਕੁਝ ਇਸ ਤਰ੍ਹਾਂ ਦੇ ਕੰਬੀਨੇਸ਼ਨ ਬਣ ਗਏ ਤੇ ਉਹ ਇਸ ਕਰਕੇ ਉਹਨਾਂ ਦੀ ਹਾਰ ਹੀ ਇਸ ਕਰਕੇ ਆ ਕਿ ਉਹ ਕੰਮ 'ਚ ਵਿਸ਼ਵਾਸ ਨਹੀਂ ਕਰਦੇ। ਉਹ ਸੋਚਦੇ ਆ ਕਿ ਇਕੱਲੇ ਭਾਸ਼ਣਾਂ ਨਾਲ ਹੀ ਕੰਮ ਚੱਲ ਜਾਊਗਾ, ਇਕੱਲੇ ਪੋਸਟਰਾਂ ਨਾਲ ਹੀ ਕੰਮ ਚੱਲ ਜਾਊਗਾ। ਉਹ ਲੋਕਾਂ ਨੇ ਮੇਰੇ ਖਿਆਲ ਉਹਨਾਂ ਨੂੰ ਸਬਕ ਸਿਖਾਇਆ ਕਿ ਕਾਕਾ ਜੀ, ਐ ਨਹੀਂ ਹੁੰਦਾ, ਪੋਸਟਰਾਂ ਨਾਲ ਜਾਂ ਭਾਸ਼ਣਾਂ ਨਾਲ ਕੰਮ ਨਹੀਂ ਹੁੰਦਾ, ਜਿਹੜੀਆਂ ਗੱਲਾਂ ਕਰਦੇ ਹੋ ਪੂਰੀਆਂ ਕਰਕੇ ਦਿਓ। ਤੇ ਉਹ ਉਹਨਾਂ ਨੂੰ, ਅੱਛਾ, ਦੂਸਰਾ ਦਲ ਬਦਲੂਆਂ ਨੂੰ ਲਿਆ ਕੇ, ਕਦੇ ਕਿਸੇ ਨੂੰ ਇੱਧਰੋਂ ਲਿਆ ਕੇ, ਉੱਧਰੋਂ ਲਿਆ ਕੇ ਉਹ ਖੜਿਆ ਕਰ ਰਹੇ ਸੀ, ਉਹਦੇ ਤੇ ਵੀ ਲੋਕਾਂ ਦੀ ਨਾਰਾਜ਼ਗੀ ਸੀ ਕਿ ਦਲ ਬਦਲੂ ਨੂੰ ਵੋਟ ਕਿਉਂ ਪਾਈ ਜਾਵੇ, ਆਪਣਾ ਕੋਈ ਓਰੀਜਨਲ ਬੰਦਾ ਖੜਾ ਕਰਦੇ, ਹੋ ਸਕਦਾ ਬੈਟਰ ਪਰਫਾਰਮੈਂਸ ਹੁੰਦੀ। ਤੇ ਇਸ ਕਰਕੇ ਬਹੁਤ ਸਾਰੇ ਮੁੱਦੇ ਝਾੜੂ ਵਾਲੀ ਪਾਰਟੀ ਦੇ ਤਾਂ ਮੁੱਦੇ ਹੀ ਇਹ ਨੇ। ਔਰ ਉਹ ਕੇਂਦਰ ਵਾਲਿਆਂ ਦੇ ਵੀ ਮੁੱਦੇ ਕੀ ਨੇ? ਇਸ ਵਾਰ ਜਿਹੜਾ ਇੰਡੀਆ ਅਲਾਇੰਸ ਨੂੰ ਇੰਨੀਆਂ ਸੀਟਾਂ ਮਿਲੀ, ਉਹਦਾ ਕਾਰਨ ਕੀ ਆ? ਉਹਦਾ ਮੇਨ ਕਾਰਨ ਹੈ ਕਿ ਮੋਦੀ ਜੀ ਸਵੇਰ ਤੋਂ ਸ਼ਾਮ ਤੱਕ ਆਪਣਾ ਭਾਸ਼ਣ ਦੇਈ ਜਾਂਦੇ ਆ, ਲੇਕਿਨ ਕੰਮ ਥੱਲੇ ਕੁਝ ਨਹੀਂ ਹੈਗਾ। ਮਹਿੰਗਾਈ ਆ, ਅਨਇੰਪਲੋਇਮੈਂਟ ਆ, ਕਿਸਾਨਾਂ ਦਾ ਮਸਲਾ ਹੈਗਾ, ਨੌਜਵਾਨਾਂ ਦਾ ਮਸਲਾ, ਇੰਨੇ ਮਸਲੇ ਆ, ਉਹਨਾਂ ਨੇ ਕਿਸੇ ਮਸਲੇ ਤੋਂ ਕੁਝ ਲੈਣਾ ਦੇਣਾ ਨਹੀਂ, ਭਾਸ਼ਣ ਕਰਕੇ ਅੱਗੇ ਵੱਧ ਜਾਣਾ। ਤਾਂ ਲੋਕਾਂ ਨੇ ਇੰਨੀ ਸਪੋਰਟ ਕੀਤੀ।
ਤੁਸੀਂ ਹੁਣ ਅਹ, ਕਿਹੜਾ ਮੁੱਦਾ ਜਿਹੜਾ ਹੱਲ ਕਰਨਾ ਚਾਹੋਗੇ?
ਮੈਂ ਤਾਂ ਦੇਖੋ, ਮੇਰੇ ਪਿਛਲੇ ਬਹੁਤ ਸਾਰੇ ਮੁੱਦੇ ਪੈਂਡਿੰਗ ਨੇ, ਇੱਕ ਤਾਂ ਉਹ, ਪਰ ਹੁਣ ਦੁਬਾਰਾ ਬਣਿਆ ਤੇ ਆਪਣੇ ਲੀਡਰਾਂ ਵਰਕਰਾਂ ਨਾਲ ਹੁਣ ਇੱਕ ਵਾਰੀ ਦੁਬਾਰਾ ਗੱਲ ਕਰੂੰਗਾ ਨਾ।
ਅਜੇ ਤਾਂ ਤੁਹਾਡੇ ਸਾਹਮਣੇ ਸਰਟੀਫਿਕੇਟ ਹੀ ਲਿਆ, ਹੁਣ ਉਹਨਾਂ ਨਾਲ ਗੱਲ ਕਰੂੰਗਾ ਕਿ ਭਾਈ ਕਿਹੜੀਆਂ ਕਿਹੜੀਆਂ ਗੱਲਾਂ ਤੁਹਾਡੇ ਮਨ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਜਿਹੜੀਆਂ ਪੈਂਡਿੰਗ ਨੇ, ਜਿਹੜੀਆਂ ਕਰਾਉਣੀਆਂ ਜ਼ਰੂਰੀ ਨੇ, ਉਹ ਫਿਰ ਉਹਨਾਂ ਨਾਲ ਪੁੱਛ ਕੇ ਲਿਸਟ ਬਣਾ ਕੇ ਔਰ ਉਹਨਾਂ ਨੂੰ ਫਿਰ ਕਰਾਉਣਾ ਸ਼ੁਰੂ ਕਰਨ।
ਡਾਕਟਰ ਸਾਹਿਬ, ਲੈਟਰ ਮਿਲ ਗਿਆ ਜੀ?
ਹਾਂਜੀ, ਲੈਟਰ ਮਿਲ ਗਿਆ।